ਬਜਾਜ ਤੇ ਪੰਜ ਸੌ ਰੁਪਇਆ ਭਰ ਕੇ ਫੋਨ ਮਿਲ ਜੂ।
ਤੇ ਗਿਫਟ ਨਾਲ।
ਪੁਰਾਣਾ ਫੋਨ ਲਵੇ ਚਾਹੇ ਨਵਾਂ ਲਵੇ ਜੀ, ਉਹਨੂੰ ਗਿਫਟ ਜਾਂ ਮਾਰਸ਼ਲ ਦਾ ਸਪੀਕਰ ਦੋਨਾਂ 'ਚ ਇੱਕ ਚੀਜ਼ ਲੈ ਸਕਦੇ।
ਅੱਛਾ ਜੀ, ਠੀਕ ਹੈ ਜੀ। ਤੇ ਮੋਬਾਈਲ ਦੀ ਬਈ ਇੱਥੋਂ ਹਰ ਇੱਕ ਐਕਸੈਸਰੀ ਤੁਹਾਨੂੰ ਮਿਲ ਜੂ ਤੇ ਬਾਈ ਦਾ ਰਿਪੇਅਰ ਦਾ ਕੰਮ ਵੀ ਆਪਦਾ, ਫੋਨ ਕਵਰ ਤੋਂ ਲਾ ਕੇ ਅਡੈਪਟਰ, ਚਾਰਜਰ ਤੇ ਕੇਬਲ, ਹਨਾ ਬਾਈ ਜੀ?
ਹਾਂਜੀ ਹਾਂਜੀ।
ਸਭ ਕੁਝ ਤੁਹਾਨੂੰ ਉਪਲਬਧ ਮਿਲੂਗਾ ਤੇ ਹਰ ਇੱਕ ਚੀਜ਼ ਜਿਹੜੀ ਤੁਹਾਨੂੰ ਇੱਥੋਂ ਮੋਬਾਈਲ ਅਸੈਸਰੀ ਦੇ ਵਿੱਚ ਆਉਂਦੀ ਉਪਲਬਧ ਹੁੰਦੀ, ਉਹ ਮਿਲੂਗੀ ਇੱਥੋਂ। ਸੋ ਨੰਬਰ ਬਾਈਆਂ ਦਾ ਸਕਰੀਨ ਤੇ, ਗੱਲਬਾਤ ਕਰ ਲਓ, ਆਈਡੀ ਨਾਲ ਮੈਂਸ਼ਨ ਆ। ਸੋ ਬਿਲਕੁਲ ਤੁਹਾਨੂੰ ਇਹ ਫ੍ਰੀ ਦਿੱਤੇ ਜਾਂਦੇ ਏਅਰਪੋਰਟ ਜੀ। ਬਾਕੀ ਗੱਲਬਾਤ ਵੀ ਕਰਦੇ ਆਪਾਂ, ਮਾਨਸਾ ਖੜਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੋਈ ਵੀ ਇੱਥੋਂ ਫੋਨ ਖਰੀਦਦਾ ਜੀ, ਉਦੋਂ ਦਾ ਆਪਾਂ ਦਿੰਦੇ ਗਿਫਟ ਹੈ ਨਾ ਜੀ?
ਹਾਂ
ਗਿਫਟ ਵੀ ਲੈ ਸਕਦੇ ਹੋ ਤੇ ਨਹੀਂ ਮਾਰਸ਼ਲ ਦਾ ਸਪੀਕਰ ਵੀ ਲੈ ਸਕਦੇ ਹੋ।
ਹਾਂ, ਉਹਨਾਂ ਚੋਂ ਦੋਨਾਂ 'ਚੋਂ ਇੱਕ ਚੀਜ਼ ਦੇ ਦਾਂਗੇ ਜੀ ਆਪਾਂ।
ਹਾਂਜੀ। ਤੇ ਫੋਨ ਬਾਈ ਤੁਸੀਂ ਬਜਾਜ ਫਾਈਨੈਂਸ ਤੇ ਵੀ ਕਰ ਦਿੰਦੇ ਹੋ ਕਿ?
ਹਾਂਜੀ ਹਾਂਜੀ, ਬਜਾਜ ਤੇ ਪੰਜ ਸੌ ਰੁਪਇਆ ਭਰ ਕੇ ਫੋਨ ਮਿਲ ਜੂ ਜੀ।
ਓਕੇ, ਉਹ ਵੀ। ਅੱਛਾ, ਸਿਰਫ ਪੰਜ ਸੌ ਰੁਪਏ ਭਰ ਕੇ ਫੋਨ ਲੈ ਜਾਓ।
ਹਾਂਜੀ।
ਕਿੱਥੋਂ ਆ ਬਾਈ ਜਿਹੜਾ ਆਪਾਂ ਫ੍ਰੀ ਦੇਣਾ ਸਿਸਟਮ, ਇਹ ਕੀ ਹੈਗਾ?
ਇਹ ਬਈ ਐਂ ਜਿਹੜਾ ਆਪਣੇ ਪੇਜ ਨੂੰ ਫੋਲੋ ਕਰਕੇ ਕਰੂਗਾ, ਵੱਧੋ ਵੱਧ ਸ਼ੇਅਰ ਕਰਕੇ ਆਊਗਾ, ਆਪਾਂ ਉਹਨੂੰ ਇਹ ਫ੍ਰੀ ਦੇਵਾਂਗੇ।
ਅੱਛਾ ਜੀ,
ਬੋਟ ਦਾ ਇੱਕ ਸੌ ਤਰੇਹਠ ਮਾਡਲ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਈਆਂ ਦਾ ਪੇਜ ਨਾ ਮੈਂਸ਼ਨ ਕੀਤਾ ਹੋਇਆ ਬਾਈ ਜੀ ਨਾਲ, ਤੁਸੀਂ ਡਾਇਰੈਕਟ ਪੇਜ ਤੇ ਜਾ ਕੇ ਫੋਲੋ ਕਰਨਾ। ਤੇ ਸ਼ੇਅਰ ਕਰਨ ਵਾਲੇ ਨੂੰ ਕੀ ਦੇਵੋਗੇ ਬਾਈ ਜੀ?
ਸ਼ੇਅਰ ਕਰਨ ਵਾਲੇ ਨੂੰ ਵੀ ਇਹੀ ਚੀਜ਼ ਦੇ ਦਾਂਗੇ ਜੀ, ਵੱਧੋ ਵੱਧ ਸ਼ੇਅਰ ਕਰਕੇ ਆਊ ਜਿਹੜਾ।
ਠੀਕ ਹੈ ਜੀ। ਤੇ ਆਪਣੇ ਕੋਲੇ ਹੋਰ ਕੀ ਕੀ ਤੇ ਸਕੀਮ ਕੀ ਕੀ ਹੈ ਬਾਈ, ਇਹਨਾਂ ਦੱਸੋ ਮੈਨੂੰ।
ਜਿਵੇਂ ਆਹ ਸਕੀਮ ਆ ਜੀ, ਏਅਰਪੋਰਟ ਹੈ ਇਹ, ਐਪਲ ਦੀ ਫਸਟ ਕਾਪੀ ਆਉਂਦੇ ਜਿਹੜੇ, ਇਹ ਆਪਾਂ ਇੱਕ ਸੌ ਅੱਸੀ ਰੁਪਈਆ ਦੇ ਦੇਵਾਂਗੇ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਸਿਰਫ ਇੱਕ ਸੌ ਅੱਸੀ ਦੇ ਵਿੱਚ ਤੇ ਪੂਰੀ ਗਾਰੰਟੀ ਵਾਲੇ ਬਾਈ ਇਹ?
ਹਾਂਜੀ ਹਾਂਜੀ ਹਾਂਜੀ, ਵਧੀਆ ਬੈਟਰੀ ਬੈਕਅਪ ਹੈ ਇਹਨਾਂ ਦਾ।
ਠੀਕ ਹੈ।
ਅਸੈਸਰੀ ਜੇ ਮੰਨ ਲਓ ਆਪਣੇ ਤੋਂ ਕੋਈ ਵੀ ਦੋ ਹਜ਼ਾਰ ਦੀ ਅਸੈਸਰੀ ਲੈਂਦਾ, ਉਹਨੂੰ ਆਪਾਂ ਮਾਰਸ਼ਲ ਦਾ ਸਪੀਕਰ ਫ੍ਰੀ ਦੇਵਾਂਗੇ ਜੀ।
ਅੱਛਾ ਜੀ, ਠੀਕ।
ਇਹ ਮੰਨ ਕੇ ਚਲੋ ਸਪੀਕਰ ਆ ਗਿਆ ਜੀ, ਵਿਦ ਮੈਕ ਆ ਗਿਆ, ਇਹਦੇ ਨਾਲ ਵੀ ਸਪੀਕਰ ਆ ਗਿਆ, ਮੈਕ ਆ ਗਿਆ ਜੀ।
ਅੱਛਾ ਜੀ, ਠੀਕ ਹੈ ਜੀ,
ਆਪਾਂ ਇਹਦੇ ਵਿੱਚ ਮੰਨ ਲਓ ਕੋਈ ਵੀ ਆਪਾਂ ਪਾਰਟੀਆਂ ਪ੍ਰੋਗਰਾਮ ਕਰਨਾ, ਉਹਦੇ ਵਿੱਚ ਸਹੀ ਚੱਲੂਗਾ ਜੀ। ਆਪਾਂ ਮਾਨਸਾ ਜੀ ਕਚਹਿਰੀ ਰੋਡ ਤੇ ਗੁਰਸੀਤ ਟੈਲੀਕਾਮ ਤੇ ਜੀ।
ਠੀਕ ਹੈ।
ਦੀਵਾਲੀ ਆ ਜੀ, ਗਿਫਟ ਲੈ ਜਾਓ, ਨਵੇਂ ਫੋਨ ਲੈ ਜਾਓ ਤੇ ਨੰਬਰ ਹੈਗਾ ਸਕਰੀਨ ਤੇ। ਧੰਨਵਾਦ।